ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧਾਰੀਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇਹ ਬਜ਼ੁਰਗ ਮਾਤਾ ਇਹ ਮੰਜੇ 'ਤੇ ਪਈ ਆ। ਇਹਦੇ ਜਿਹੜਾ ਵਾ ਐਕਸੀਡੈਂਟ ਇਹਨਾਂ ਦਾ ਹੋਇਆ ਵਾ ਧਗਾਣੇ ਅੱਡੇ 'ਤੇ। ਇਹਨਾਂ ਕੋਲ ਰਕਸ਼ੇ ਵਾਲੀ ਰੇਹੜੀ ਸੀਗੀ। ਇਹ ਰਕਸ਼ੇ ਦੀ ਵਾਲੀ ਰੇਹੜੀ 'ਚ ਇਹ ਮਾਤਾ ਬੈਠੀ ਸੀ ਅਤੇ ਇਹਦਾ ਪਤੀ ਦੇਵ ਜਿਹੜਾ ਸੀ ਉਹ ਰਕਸ਼ਾ ਚਲਾ ਰਿਹਾ ਸੀ ਅਤੇ ਪਿੱਛੋਂ ਲਿਆ ਕੇ ਕਿਸੇ ਨੇ ਸਿਰ ਫਿਰੇ ਨੇ ਮੋਟਰਸਾਈਕਲ ਵਾਲੀ ਰੇਹੜੀ ਇਹਨਾਂ ਦੇ ਜਿਹੜੀ ਆ ਪਿੱਛੋਂ ਵਿੱਚ ਮਾਰੀ ਅਤੇ ਇਹਨਾਂ ਦਾ ਰਕਸ਼ਾ ਜਿਹੜਾ ਸੀ ਉਹ ਤੇਜ਼ ਹੋਣ ਕਾਰਨ ਜਿਹੜਾ ਕਣਕ ਦੇ ਵਿੱਚ ਜਾ ਪਲਟਿਆ ਅਤੇ ਇਹਨਾਂ ਦੇ ਜਿਹੜੀ ਸੀ ਸੱਟਾਂ ਕਾਫੀ ਲੱਗੀਆਂ ਅਤੇ ਬਜ਼ੁਰਗ ਦੇ ਤਾਂ ਬਹੁਤ ਸੱਟਾਂ ਕਾ ਗੁੱਝੀਆਂ ਹੀ ਲੱਗੀਆਂ, ਰਗੜਾਂ ਰੁਗੜਾਂ ਲੱਗੀਆਂ ਅਤੇ ਇਹ ਮਾਤਾ ਦੇ ਜਿਹੜੇ ਵੇ ਉਹ ਲੱਤ ਦੇ ਫ੍ਰੈਕਚਰ ਹੋ ਗਿਆ ਅਤੇ ਇਹ ਮਾਤਾ ਜਿਹੜੀ ਆ ਮੰਜੇ 'ਤੇ ਪੈ ਗਈ ਅਤੇ ਉਹ ਰਕਸ਼ੇ ਵਾਲਾ ਮੌਕਾ ਦੇਖ ਕੇ ਉਹਨੇ ਰੇਹੜੀ ਜਿਹੜੀ ਉਹ ਭਜਾ ਕੇ ਲੈ ਗਿਆ। ਅਤੇ ਬਾਅਦ ਦੇ ਵਿੱਚ ਉੱਥੋਂ ਦੇ ਜਿਹੜੇ ਅੱਡੇ 'ਤੇ ਜਿਹੜੇ ਦੁਕਾਨਾਂ ਵਾਲੇ ਸੀ, ਉਹਨਾਂ ਵੀਰਾਂ ਨੇ ਚੁੱਕ ਚੱਕ ਕੇ ਇਹਨਾਂ ਨੂੰ ਦਵਾਈ ਬੂਟੀ ਇਹਨਾਂ ਦੀ ਕਰਾਈ, ਟੀਕੇ ਟੂਕੇ ਲਵਾਏ। ਬਾਅਦ 'ਚੋਂ ਇੱਥੇ ਇਹਨਾਂ ਨੂੰ ਛੱਡ ਗਏ ਆ। ਇਹ ਥਾਂ ਦੇ ਵਿੱਚ ਰਹਿੰਦੇ ਆ, ਬਹੁਤ ਹੀ ਨਰਕ ਭਰੀ ਜਿਹੜੀ ਇਹ ਜ਼ਿੰਦਗੀ ਕੱਟਣ ਡਏ ਆ ਅਤੇ ਪਿੰਡ ਵੱਲੋਂ ਵੀ ਕੋਈ ਇਹਨਾਂ ਦੀ ਜਿਹੜੀ ਆ ਸਹਾਇਤਾ ਨਹੀਂ ਕੀਤੀ ਜਾਂਦੀ। ਅਤੇ ਆਪਾਂ ਸੰਗਤ ਜੀ ਐਨੇ ਐਨੇ ਲੰਗਰ, ਐਨੇ ਐਨੇ ਆਪਾਂ ਮੇਲੇ ਕਰਾਉਣੇ ਆ, ਐਨਾ ਐਨਾ ਖਰਚ ਹੁੰਦਾ ਵਾ ਅਤੇ ਲੰਗਰ ਤਾਂ ਚਲੋ ਲਾਉਣਾ ਮਾੜੀ ਗੱਲ ਨਹੀਂ, ਪਰ ਜਿਹੜਾ ਸਿੱਖ ਕੌਮ ਆ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੀ, ਕਿਸੇ ਨੂੰ ਦਵਾਈ ਤੋਂ ਵਾਂਝੇ ਨਹੀਂ ਰਹਿਣ ਦਿੰਦੀ। ਅਤੇ ਇਹ ਬਜ਼ੁਰਗ ਨੂੰ ਕੋਈ ਦਵਾਈ ਬੂਟੀ ਇੰਨੀ ਜ਼ਿਆਦਾ ਮਾੜੀ ਮੋਟੀ ਦਵਾਈ ਬੂਟੀ ਹੁੰਦੀ ਇਹਨਾਂ ਦੀ, ਜਿਹੜੇ ਕੋਈ ਟੀਕਾ ਲਾ ਦਿੰਦੇ ਆ ਥੋੜ੍ਹਾ ਬਹੁਤਾ ਚੱਲਦੇ ਦੀ ਦਰਦ ਰੁਕ ਜਾਂਦੀ ਆ। ਅਤੇ ਇੱਕ ਸਮਾਜ ਸਮਾਜ ਸੇਵੀ ਆਪਣਾ ਵੀਰ ਪਿੰਡ ਦਾ ਹੀ, ਉਹ ਵਿਚਾਰਾ ਇਹਨਾਂ ਦੀ ਦਵਾਈ ਬੂਟੀ ਕਰਵਾਈ ਉਹਨੇ, ਐਕਸਰਾ ਵੀ ਕਰਵਾਇਆ, ਇੱਕ ਨਾਲੀ ਇਹਨੂੰ ਪਾਈਪ ਜਿਹੜੀ ਆ ਬਾਥਰੂਮ ਵਾਲੀ ਲਵਾ ਕੇ ਦਿੱਤੀ ਵੀ ਚੱਲ ਇਹਨੂੰ ਜਿਹੜਾ ਮੁਸ਼ਕਲ ਨਾ ਆਵੇ ਉੱਠਣ ਦੀ। ਅਤੇ ਬਹੁਤ ਮਾੜੇ ਹਾਲਤ ਆ ਅਤੇ ਰੋਟੀ ਪਾਣੀ ਵੀ ਇਸ ਤਰ੍ਹਾਂ ਵਿਚਾਰੇ ਘਰਾਂ ਦੇ ਵਿੱਚ ਆਪਣਾ ਕੰਮ ਕਾਰ ਕਰਦੇ ਸੀ ਗੋਹੇ ਕੂੜੇ ਦਾ ਅਤੇ ਰੋਟੀ ਪਾਣੀ ਜਿਹੜਾ ਸੀ ਇਹ ਖਾਂਦੇ ਸੀ ਆਪਣਾ। ਹੁਣ ਇਹਨਾਂ ਦਾ ਰੋਟੀ ਪਾਣੀ ਕਈ ਬੰਦ ਹੋ ਗਿਆ ਅਤੇ ਮਾਤਾ ਜਿਹੜੀ ਹੈ ਇਹ ਮੰਜੇ 'ਤੇ ਆ ਅਤੇ ਬਹੁਤ ਹੀ ਤਰਸਯੋਗ ਜ਼ਿੰਦਗੀ ਹੈ, ਬਹੁਤ ਨਰਕ ਭਰੀ ਆ। ਅਤੇ ਸੰਗਤ ਦੇ ਗਾੜੀ ਫਰਿਆਦ ਕਰੀਏ ਤਾਂ ਕੋਈ ਘਾਟਾ ਨਹੀਂ ਆ, ਸੰਗਤ ਕੁਛ ਵੀ ਕਰ ਸਕਦੀ ਆ। ਸੰਗਤ ਨੂੰ ਬਸ ਪਤਾ ਹੀ ਨਹੀਂ ਲੱਗਦਾ, ਬਾਹਰ ਐਨ ਆਰ ਆਈ ਵੀਰ, ਸਮਾਜ ਸੇਵੀ ਵੀਰ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਦਾ। ਜੇ ਪਤਾ ਲੱਗੇ ਤਾਂ ਉਹ ਆਉਣੋਂ ਰਹਿੰਦੇ ਹੀ ਨਹੀਂ ਆ, ਜ਼ਰੂਰ ਆਉਣਗੇ, ਜ਼ਰੂਰ ਇਹਨਾਂ ਦੀ ਦਵਾਈ ਬੂਟੀ, ਚੰਗਾ ਇਲਾਜ ਹੋਵੇ, ਚੰਗਾ ਚੱਲ ਲੀੜਾ ਕੱਪੜਾ ਹੋਵੇ, ਸ ਇਹਨਾਂ ਨੂੰ ਸਾਂਭਣ ਸੁੱਤਣ ਵਾਲਾ ਹੋਵੇ। ਚੱਲ ਬਜ਼ੁਰਗ ਵਾ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਆਏ ਆ, ਚਲੋ ਆਪਾਂ ਕੀ ਕਹਿ ਸਕਦੇ ਹਾਂ ਹੂੰ। ਅਤੇ ਮਾਤਾ ਜਦੋਂ ਮੈਂ ਪਤਾ ਲੈਣ ਗਿਆ ਤਾਂ ਬਹੁਤ ਜ਼ਿਆਦਾ ਰੋਂਦੀ ਸੀ ਵੀ ਮੇਰਾ ਕੋਈ ਹਾਲ ਨਹੀਂ, ਮੈਨੂੰ ਕੋਈ ਨਹੀਂ ਪੁੱਛਦਾ ਦੱਸਦਾ, ਕੋਈ ਨਹੀਂ ਮੰਜਾ ਕੋਈ ਅੰਦਰ ਨਹੀਂ ਕਰਦਾ, ਕੋਈ ਬਾਹਰ ਨਹੀਂ ਕਰਦਾ, ਇਸ ਤਰ੍ਹਾਂ ਹੀ ਇਹ ਬਾਹਰ ਪਈ ਰਹਿੰਦੀ ਆ, ਇੱਕ ਪੋਰਚ ਬਣੀ ਆ। ਅਤੇ ਆਹ ਜਿਹੜੇ ਜਗ੍ਹਾ ਵਾ, ਇਹ ਵੀ ਜਗ੍ਹਾ ਇਹਨਾਂ ਦੀ ਆਪਣੀ ਨਹੀਂ ਆ, ਇਹ ਵੀ ਜਗ੍ਹਾ ਜਿਹੜੀ ਆ ਪਿੰਡ ਦੇ ਕਿਸੇ ਆਪਣੇ ਸਿੰਘ ਦੀ ਆ, ਅਤੇ ਉਹਨੇ ਇਹਨਾਂ ਨੂੰ ਰਹਿਣ ਵਾਸਤੇ ਦਿੱਤੀ ਹੋਈ ਆ। ਅਤੇ ਲਾਗੇ ਆਪਣੇ ਰੂੜੀ ਲੱਗੀ ਆ ਅਤੇ ਨਾਲ ਹੀ ਲਾਗੇ ਬਹੁਤ ਮੱਛਰ, ਬਹੁਤ ਹੀ ਇਹਨਾਂ ਦਾ ਜਿਹੜਾ ਵਾ ਰਹਿਣ ਬਸੇਰਾ ਬਹੁਤ ਹੀ ਨਰਕ ਭਰਿਆ। ਅਤੇ ਪਿੰਡ ਦੀ ਪੰਚਾਇਤ ਵੱਲੋਂ ਵੀ ਕੋਈ ਨਹੀਂ ਇਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਜਿਹੜੀ ਦਿੱਤੀ ਗਈ। ਪਿੰਡ ਦੇ ਪੰਚਾਇਤ ਵੱਲੋਂ ਵੀ ਕੋਈ ਜਾਂ ਪਿੰਡ ਦੇ ਵਿੱਚ ਹੀ ਥਾਂ ਲੈ ਕੇ ਜਾਂ ਪਿੰਡ ਦੇ ਵਿੱਚ ਹੀ ਕੋਈ ਜਗ੍ਹਾ ਲੈ ਕੇ ਇਹਨਾਂ ਨੂੰ ਜਿਹੜਾ ਕਮਰਾ ਬਣਾ ਕੇ ਦੇ ਦੇ ਦਿੱਤਾ ਜਾਣਾ ਚਾਹੀਦਾ ਵਾ, ਅਤੇ ਫਿਰ ਇਹ ਆਪਣੀ ਜਿਹੜੀ ਹੈ ਜ਼ਿੰਦਗੀ ਬਤੀਤ ਕਰ ਸਕਣ। ਬਹੁਤ ਹੀ ਤਰਸਯੋਗ ਜ਼ਿੰਦਗੀ ਆ। ਮੇਰਾ ਮਨ ਬਹੁਤ ਜਿਹੜਾ ਵਾ ਉਹ ਭਾਵੁਕ ਹੋਇਆ। ਇਹ ਮੈਂ ਜਿੰਨੇ ਕੁ ਜੋਗੇ ਹੈਗੇ ਆ ਜਿਹੜੇ ਪਿੰਡ ਵਾਲੇ ਚਲੋ ਮੁੰਡੇ ਆ, ਨੌਜਵਾਨ ਵੀਰ, ਜਿੰਨੇ ਜੋਗੇ ਹੈਗੇ ਉਹਨਾਂ ਜ਼ਰੂਰ ਹੈਲਪ ਕੀਤੀ ਆ। ਅਤੇ ਇਹ ਇੱਕ ਦਿਨ ਦਾ ਕੰਮ ਨਹੀਂ ਆ, ਜੇ ਇੱਕ ਦਿਨ ਦਾ ਕੰਮ ਹੋਵੇ ਤਾਂ ਚੱਲ ਕੋਈ ਕਰ ਦੇ, ਇਹ ਤਾਂ ਹੁਣ ਦਿਨਾਂ 'ਤੇ ਪੈ ਗਈ ਮਾਤਾ, ਸੱਟ ਲੱਗੀ ਆ, ਬਹੁਤ ਹੀ ਮਾੜੀ ਜਿਹੜੀ ਇਹਨਾਂ ਦੀ ਨਾਲ ਹੋਈ ਆ, ਐਕਸੀਡੈਂਟ ਹੋਇਆ ਵਾ ਅਤੇ ਆਪਣਾ ਇਹ ਗੁਜ਼ਾਰਾ ਕਰਦੇ ਸੀ। ਅਤੇ ਮੇਰੇ ਵੀਰ ਬਣ ਕੇ ਵੀਡੀਓ ਜਿਹੜੀ ਆ ਉਹ ਵੱਧ ਤੋਂ ਵੱਧ ਸ਼ੇਅਰ ਕਰ ਦੇਣ, ਵੱਧ ਤੋਂ ਵੱਧ ਜਿਹੜੀ ਆ ਗਰੁੱਪਾਂ ਵਿੱਚ ਵੀਡੀਓ ਸ਼ੇਅਰ ਕਰ ਦਿਓ, ਜਿਹੜਾ ਸੰਗਤ ਨੂੰ ਕੋਈ ਦਾਨੀ ਵੀਰ ਨੂੰ ਪਤਾ ਲੱਗੇ ਤਾਂ ਦਾਨੀ ਵੀਰ ਜਿਹੜਾ ਵਾ ਸੇਵਾ ਜ਼ਰੂਰ ਇਹਨਾਂ ਦੀ ਕਰੇ। ਆਪ ਆ ਕੇ ਸੇਵਾ ਕਰ ਸਕਦੇ ਆ ਜਾਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਆ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।